ਸਰ, ਇਸ ਤਰ੍ਹਾਂ ਹੈ ਕਿ ਹੜ੍ਹ ਨਾ ਤਾਂ ਪਹਿਲੀ ਵਾਰੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ। ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨ ਇੱਕ ਦਿਨ ਉੱਥੇ ਬੰਬੂਕਾਟ ਤੇ ਚੜ੍ਹੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਹੈਗੀ। ਸਰ, ਅਸੀਂ ਉਹਨਾਂ 'ਚੋਂ ਨਹੀਂ, ਅਸੀਂ ਗਰਾਊਂਡ ਤੇ। ਔਰ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਹੈ ਪਾਰਟੀ ਦਾ, ਇਹਦਾ ਬੀਇੰਗ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪਦੇ ਹੱਥੀਂ ਨਿਕਲਿਆ। ਸੋ ਮੇਰੇ ਕਹਿਣ ਦਾ ਮਤਲਬ ਹੈ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ। ਮੋਤੀਆਂ ਵਾਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ 5 ਸਾਲ। ਸਰ, 29/8/2017 ਨੂੰ ਉਸ ਦਿਨ ਗੋਇਲ ਸਾਹਿਬ ਨੇ ਵੀ ਗੱਲ ਕੀਤੀ ਕਿ ਰਾਮਸਰ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰ ਦਿੱਤੀ। ਸਰ, ਜਦੋਂ ਰਾਮਸਰ ਸਾਈਟ ਨੂੰ ਆਪਾਂ ਕੰਜ਼ਰਵੇਸ਼ਨ ਰਿਜ਼ਰਵ ਹੈ ਜਿਹੜਾ ਉਹ ਵੀ ਕਹਿ ਸਕਦੇ ਆ। ਸਰ, ਜਦੋਂ ਆਪਾਂ ਸਾਰਾ ਪੰਜਾਬ ਸਾਈਟ ਸੁਣਦਾ ਨਾ, ਐਂ ਲੱਗਦਾ ਕੋਈ 2, 4, 5, 7 ਕਿੱਲਿਆਂ ਦੀ ਜਾਂ 1-2 ਕਿਲੋਮੀਟਰ ਦੀ ਗੱਲ ਹੈ ਜਿਹੜੀ ਉਹ ਹੋਊਗੀ ਵੀ ਚੱਲ ਕਰਤੀ ਕਰਤੀ, ਕੀ ਫਰਕ ਪੈਂਦਾ ਏਡੇ ਵੱਡੇ ਬਿਆਸ ਦੇ ਵਿੱਚ। ਸਰ, ਡਿਕਲੇਅਰ ਪਤਾ ਕੀ ਕੀਤਾ ਸੀਗਾ ਜੀ? ਜਿੱਥੋਂ ਬਿਆਸ ਸ਼ੁਰੂ ਹੁੰਦਾ ਹੈ, ਸਪੀਕਰ ਸਾਹਿਬ ਧਿਆਨ ਦਿਓ ਜੀ, ਸਪੀਕਰ ਸਾਹਿਬ, ਜਿੱਥੋਂ ਪੰਜਾਬ ਦੇ ਵਿੱਚ ਬਿਆਸ ਵੜਦਾ ਹੈ, ਤਲਵਾੜੇ ਤੋਂ ਲੈ ਕੇ ਹਰੀਕੇ ਤੱਕ, ਯਾਨੀ ਕਿ 260 ਕਿਲੋਮੀਟਰ ਸਾਰੇ ਦਾ ਸਾਰਾ ਬਿਆਸ ਉਹ ਕੰਜ਼ਰਵੇਸ਼ਨ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰਤੀ। ਯਾਨੀ ਕਿ 260 ਕਿਲੋਮੀਟਰਾਂ ਦੇ ਵਿੱਚ ਇਹਨਾਂ ਦੇ ਇੱਕ ਫੈਸਲੇ ਦੇ ਨਾਲ ਤੁਸੀਂ ਚਮਚਾ ਵੀ ਮਿੱਟੀ ਦਾ ਉਹ ਕੱਢ ਨਹੀਂ ਸਕਦੇ ਕਿ ਆਪਦੀ ਦਾੜ੍ਹੀ ਫਿਰ ਕੇਂਦਰ ਦੇ ਹੱਥ ਫੜਾਤੀ। ਔਰ ਉਸ ਸਮੇਂ ਜਦੋਂ ਇਹ ਡਿਕਲੇਅਰ ਕੀਤਾ ਗਿਆ, ਉਸ ਸਮੇਂ ਇਰੀਗੇਸ਼ਨ ਮਿਨਿਸਟਰ ਤੁਹਾਨੂੰ ਪਤਾ ਸਪੀਕਰ ਸਾਹਿਬ ਕੌਣ ਸੀਗੇ? ਬਾਜਵਾ ਸਾਹਿਬ, ਤੁਹਾਨੂੰ ਪਤਾ ਜੀ ਕੌਣ ਸੀਗੇ? ਆ ਮੇਰੇ ਵੱਡੇ ਵੀਰ ਅੱਜ ਹੈ ਨਹੀਂਗੇ, ਸੁੱਖ ਸਰਕਾਰੀਆ ਜੀ, ਇਹ ਉਸ ਦਿਨ ਇਰੀਗੇਸ਼ਨ ਮਿਨਿਸਟਰ ਸੀਗੇ ਔਰ ਅੱਜ ਹੁੰਦੇ ਤਾਂ ਮੈਂ ਪੁੱਛਣਾ ਜ਼ਰੂਰ ਚਾਹੁੰਦਾ ਸੀਗਾ। ਔਰ ਕੈਬਨਿਟ ਦੇ ਵਿੱਚ ਸਾਡੇ ਵੱਡੇ ਭੈਣ ਅਰੁਣਾ ਚੌਧਰੀ ਜੀ, ਤੁਸੀਂ ਵੀ ਸੀਗੇ ਉਸ ਕੈਬਨਿਟ ਦਾ ਹਿੱਸਾ, ਕੈਬਨਿਟ ਦੇ ਵਿੱਚ ਗਿਆ ਸੀਗਾ ਮਸਲਾ। ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹ ਵੀ ਕੈਬਨਿਟ ਦਾ ਹਿੱਸਾ ਸੀਗੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਤੁਸੀਂ ਸਾਨੂੰ ਐਕਿਊਜ਼ ਕਰ ਰਹੇ ਹੋ, ਅੱਜ ਡੀਸਿਲਟਿੰਗ ਦਾ ਰੌਲਾ ਆਪਾਂ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਹਾਂ, ਤੇ ਜੇ ਉਸ ਦਿਨ ਗੱਲ ਕੀਤੀ ਹੁੰਦੀ ਬਈ ਚਾਰ ਡੋਲਫਿਨਾਂ ਦੀਆਂ ਛਾਲਾਂ ਦੇਖਣ ਵਾਸਤੇ ਜਾਂ ਚਾਰ ਘੜਿਆਲਾਂ ਨੂੰ ਆਪਾਂ ਤੈਰਦੇ ਦੇਖਣ ਵਾਸਤੇ ਆਪਾਂ 260 ਕਿਲੋਮੀਟਰ ਲੰਬਾ ਬਿਆਸ ਤਲਵਾੜੇ ਤੋਂ ਹਰੀਕੇ ਪੱਤਣ ਤੱਕ ਆਪਾਂ ਉਹਨੂੰ ਰਾਮਸਰ ਸਾਈਟ ਡਿਕਲੇਅਰ ਕਰ ਰਹੇ ਹਾਂ, ਤੇ ਡੀਸਿਲਟਿੰਗ ਉੱਥੋਂ ਕਿਵੇਂ ਹੋਊਗੀ ਜੀ? ਇਹ ਕਦੇ ਕਿਸੇ ਨੇ ਐਪਲੀਕੇਸ਼ਨ ਆਫ ਮਾਈਂਡ ਲਾਇਆ ਨਾ? ਸਰ, ਅੰਨ੍ਹੇ ਨੂੰ ਬੋਲਾ ਘੜੀਸੀ ਫਿਰਦਾ ਸੀਗਾ, ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਰਨਾ ਕੀ ਹੈ, ਕਿਹਨੇ ਕਰਨਾ ਹੈ, ਬਸ ਸਿਰਫ ਔਰ ਸਿਰਫ ਰੱਬ ਆਸਰੇ ਕੰਮ ਚੱਲ ਰਿਹਾ ਸੀਗਾ। ਤੇ ਅੱਜ ਇਹ ਸਾਨੂੰ ਐਕਿਊਜ਼ ਕਰਦੇ ਨੇ ਕਿ ਜੀ ਡੀਸਿਲਟਿੰਗ ਕਿਉਂ ਨਹੀਂ ਹੋ ਰਹੀ ਹੈਗੀ। ਡੀਸਿਲਟਿੰਗ ਦੇ ਲਈ ਸਿੱਧਮ ਸਿੱਧੇ ਜੇ, ਬਾਜਵਾ ਸਾਹਿਬ, let me be very very clear, ਸਿੱਧਮ ਸਿੱਧੇ ਜੇ ਬਿਆਸ ਦੀ ਡੀਸਿਲਟਿੰਗ ਨਹੀਂ ਹੋਈ, ਜਿਹਦੇ ਕਰਕੇ ਆ ਸਾਰੇ ਦੇ ਸਾਰੇ ਚਾਰ ਪੰਜ ਜ਼ਿਲ੍ਹੇ ਅੱਜ ਖਤਮ ਹੋਏ ਨੇ, ਉਹਦੇ ਲਈ ਤੁਸੀਂ, ਤੁਹਾਡੀ ਪਾਰਟੀ, ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰ ਹੈ। ਤੇ ਅੱਜ ਵੀ ਤੁਸੀਂ ਉਹਦਾ ਚਮਚਾ ਨਹੀਂ ਕੱਢ ਸਕਦੇ ਹੈਗੇ। ਜਾ ਕੇ ਤੁਰੇ ਫਿਰੋ ਜੀ ਕੇਂਦਰ ਵਾਲਿਆਂ ਦੇ ਮਗਰ ਮਗਰ ਕਿ ਜੀ ਸਾਨੂੰ ਪਰਮਿਸ਼ਨ ਦੇ ਦਿਓ, ਉੱਥੇ ਕੋਈ ਸੁਣਵਾਈ ਨਹੀਂ ਹੈਗੀ। ਸਰ, ਇਸੇ ਤਰੀਕੇ ਦੇ ਨਾਲ ਫਿਰ ਹੁਣ ਹਰੀਕੇ ਲੇਕ ਤੇ ਆ ਜਾਓ। ਸਰ, ਹਰੀਕੇ ਦੀ ਡੀਸਿਲਟਿੰਗ 2023 ਦੇ ਵਿੱਚ ਸਰ ਇੱਕ ਹਰੀਕੇ ਲੇਕ ਦਾ ਇੱਕ ਸਰਵੇ ਹੋਇਆ। ਉਸ ਸਰਵੇ ਦੇ ਵਿੱਚ ਇਹ ਆਇਆ ਕਿ ਜੀ 56% ਉਹਦੀ ਜਿਹੜੀ ਵਾਟਰ ਰਿਟੇਨਿੰਗ ਕਪੈਸਿਟੀ ਹੈ, ਉਹ ਖਤਮ ਹੋ ਚੁੱਕੀ ਡੀਸਿਲਟਿੰਗ ਦੀ ਨਾ ਹੋਣ ਕਰਕੇ। ਸਰ, ਉਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਮਲਟੀਪਲ ਲੈਟਰਸ ਨੇ ਜਿਹੜੀਆਂ punjab sarkar ਹੁਣ ਤੱਕ ਲਿਖ ਚੁੱਕੀ ਕਿ ਭਾਈ ਹਰੀਕੇ, ਕਿਉਂਕਿ ਫਿਰੋਜ਼ਪੁਰ ਔਰ ਰਾਜਸਥਾਨ ਜਿਹੜਾ ਫੀਡਰ ਹੈ, ਉਹਦੇ ਜ਼ਰੀਏ 56% ਪਾਣੀ, 68% ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਹੈ, ਕਿ ਭਾਈ ਇਹਦਾ 573 ਕਰੋੜ ਰੁਪਏ ਦਾ ਪ੍ਰੋਜੈਕਟ ਬਣਦਾ ਡੀਸਿਲਟਿੰਗ ਦਾ, ਤੁਸੀਂ ਪੈਸੇ ਦਿਓ ਤੇ ਡੀਸਿਲਟਿੰਗ ਆਪਾਂ ਕਰੀਏ ਤਾਂ ਕਿ ਅਸੀਂ ਵੀ ਬਚ ਜਾਈਏ ਤੇ ਤੁਹਾਡੇ ਕੋਲ ਪਾਣੀ ਪੂਰਾ ਪਹੁੰਚਦਾ ਹੋ ਜੇ। ਸਰ, ਉਹਨਾਂ ਦਾ ਜਵਾਬ ਪਤਾ ਕੀ ਆਉਂਦਾ ਜੀ ਰਾਜਸਥਾਨ ਦਾ? ਰਾਜਸਥਾਨ ਦਾ ਜਵਾਬ ਆਉਂਦਾ ਕਿ ਜੀ ਤੁਸੀਂ ਪੈਸੇ ਤਾਂ ਨਹੀਂ ਅਸੀਂ ਦੇ ਦਿੰਦੇ ਹੈਗੇ, ਤੁਸੀਂ ਡੀਸਿਲਟਿੰਗ ਕਰ ਲਓ, ਤੇ ਜਦੋਂ ਡੀਸਿਲਟਿੰਗ ਤੁਸੀਂ ਕਰੋਗੇ, ਉਹਦੇ ਚ 701 ਕਰੋੜ ਰੁਪਏ ਦੀ ਮਿੱਟੀ ਹੈ ਜਿਹੜੀ ਉਹ ਅਵੇਲੇਬਲ ਹੈ। 573 ਕਰੋੜ ਰੁਪਏ ਤੁਸੀਂ ਉਹਦੇ ਚੋਂ ਪ੍ਰੋਜੈਕਟ ਦਾ ਤੁਸੀਂ ਦੱਸ ਰਹੇ ਹੋ ਤੇ ਤੁਹਾਨੂੰ 128 ਕਰੋੜ ਰੁਪਏ ਜਿਹੜਾ punjab sarkar ਨੂੰ ਬਚ ਜਾਊਗਾ। ਆਹ ਰਾਜਸਥਾਨ ਦਾ ਜਵਾਬ ਆਉਂਦਾ ਹੈ। ਸਰ, ਇੰਤਹਾ ਇਸ ਗੱਲ ਦੀ ਹੈ, ਹੱਦ ਇਸ ਗੱਲ ਦੀ ਹੈ ਕਿ ਬੀਜੇਪੀ ਵਾਲੇ ਪ੍ਰਧਾਨ ਮੰਤਰੀ ਸਾਹਿਬ ਆ ਕੇ ਕਹੇ ਕਿ ਤੁਹਾਡੇ ਕੋਲ ਪੈਸੇ ਪਏ ਨੇ, ਰਾਜਸਥਾਨ 'ਚ ਉੱਥੇ ਸਰਕਾਰ ਇਹਨਾਂ ਦੀ ਹੈ। ਸਰ, ਪਾਣੀ ਰਾਜਸਥਾਨ ਨੂੰ ਪੂਰਾ ਚਾਹੀਦਾ ਪੰਜਾਬ ਤੋਂ, ਤੇ ਡੀਸਿਲਟਿੰਗ ਪੰਜਾਬ ਕਰੇ ਆਪਦੇ ਖਰਚੇ ਦੇ ਉੱਪਰ, ਤੇ ਪਾਣੀ ਉਹਨਾਂ ਤੱਕ ਪੂਰਾ ਪਹੁੰਚਾਉਣ ਦਾ ਕੰਮ ਹੈ ਜਿਹੜਾ ਤੁਪਕਾ ਤੁਪਕਾ, ਉਹ ਸਾਡੀ ਜ਼ਿੰਮੇਵਾਰੀ ਹੈ। ਸਰ, ਇਹ ਕਿਹੜਾ ਕਾਨੂੰਨ ਹੈ ਜੀ? ਕਿੱਥੋਂ ਦਾ ਕਾਨੂੰਨ ਹੈ ਜੀ ਇਹ? ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨਾ ਧੱਕਾ ਪੰਜਾਬ ਦੇ ਨਾਲ ਹੁੰਦਾ ਰਿਹਾ ਹੈ ਤੇ ਹੋ ਰਿਹਾ ਹੈ, ਤੇ ਅੱਜ ਆਪਾਂ ਸਿਰਫ ਔਰ ਸਿਰਫ ਇੱਕ ਦੂਜੇ ਨੂੰ ਐਕਿਊਜ਼ ਕਰਨ ਲੱਗੇ ਹੋਏ ਹਾਂ। ਸਰ, ਬੀਬੀਐਮਬੀ ਦੀ ਗੱਲ ਕਰ ਲਈਏ, ਭਾਖੜਾ ਦੀ ਗੱਲ ਕਰ ਲਈਏ।
ਕਰ ਲੈਣ ਦਿਓ ਇਹਨਾਂ ਨੂੰ ਪੂਰਾ ਜੀ।
ਮੈਨੂੰ ਭਾਜੀ, ਕੰਪਲੀਟ।
ਇਹਨਾਂ ਨੂੰ ਗੱਲ ਕਰ ਲੈਣ ਦਿਓ, ਫਿਰ ਬਾਅਦ ਤੁਸੀਂ ਕੋਈ ਨਹੀਂ, ਤੁਸੀਂ ਬੈਠੋ, ਇਹਨਾਂ ਨੂੰ ਕਰ ਲੈਣ ਦਿਓ।
ਭਾਜੀ, ਕੰਪਲੀਟ ਕਰ ਲੈਣ ਤੁਸੀਂ।
ਕਰ ਲਓ, ਕੰਪਲੀਟ ਕਰ ਲਓ ਜੀ।
ਸਪੀਕਰ ਸਾਹਿਬ, ਉਦੋਂ ਮਗਰ ਜੇ ਆਪਾਂ ਬੀਬੀਐਮਬੀ ਭਾਖੜਾ ਦੀ ਗੱਲ ਕਰ ਲਈਏ, ਸਰ, ਭਾਖੜਾ ਸਾਰਿਆਂ ਨੂੰ ਪਤਾ ਹੈ, ਆਪਾਂ ਹੁਣ ਕੰਟਰੋਲ ਹੈ ਜਿਹੜਾ ਉਹਨਾਂ ਨੇ ਆਪਦੇ ਹੱਥ ਚ ਲਈ ਰੱਖਿਆ। ਸਰ, ਭਾਖੜਾ ਦੇ ਉੱਪਰ ਗੋਬਿੰਦ ਸਾਗਰ ਝੀਲ ਹੈ ਜਿਹੜੀ, ਰਿਜ਼ਰਵਾਇਰ ਹੈ ਜਿਹੜੀ, ਉਹ ਹੈ। ਸਰ, ਜਦੋਂ ਪਾਣੀ ਘੱਟ ਹੋਵੇ 96 ਕਿਲੋਮੀਟਰ ਲੰਬੀ ਹੈ, ਜਦੋਂ ਪਾਣੀ ਵੱਧ ਜੇ, ਮੌਨਸੂਨ ਹੋ ਜੇ, ਉਹ 168 ਕਿਲੋਮੀਟਰ ਤੱਕ, ਯਾਨੀ ਕਿ ਬਿਲਾਸਪੁਰ ਤੱਕ ਹੈ ਜਿਹੜੀ ਉਹ ਚੱਲ ਜਾਂਦੀ ਹੈ। ਸਰ, ਉਹਦੀ ਵਾਟਰ ਰਿਟੇਨਿੰਗ ਕਪੈਸਿਟੀ ਹੈ ਜਿਹੜੀ ਉਸ ਰਿਜ਼ਰਵਾਇਰ ਦੀ, ਉਹ 9.8 BCM ਹੈ। BCM means billion cubic metre. Billion ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਦੇਖੀਏ ਤੇ ਇਹ ਹੋਇਆ ਕਿ ਉਸ ਨਹਿਰ ਦਾ ਔਰ ਉਹਦੇ ਚ ਆਪਾਂ ਅੱਗੇ ਸਰ ਇਹਦੀ ਜਦੋਂ ਸਟੋਰੇਜ ਕਪੈਸਿਟੀ ਆਪਾਂ ਲਾਉਂਦੇ ਨਾ ਟੈਕਨੀਕਲ, ਮੈਂ ਥੋੜਾ ਜਿਹਾ ਬਰੀਫ ਕਰੂੰਗਾ, ਇਹ ਚ ਐਕਸਪਲੇਨ ਕਰੂੰਗਾ ਜੀ। ਸਰ, ਜਦੋਂ ਵੀ ਕੋਈ ਰਿਜ਼ਰਵਾਇਰ ਹੁੰਦੀ ਹੈ, ਡੈਮ ਹੁੰਦਾ ਹੈ, ਇਹਦੀਆਂ ਦੋ ਸਟੋਰੇਜ ਕਪੈਸਿਟੀਜ਼ ਹੁੰਦੀਆਂ ਨੇ। ਇੱਕ ਡੈੱਡ ਸਟੋਰੇਜ ਕਪੈਸਿਟੀ ਹੁੰਦੀ ਹੈ ਔਰ ਇੱਕ ਲਾਈਵ ਸਟੋਰੇਜ ਕਪੈਸਿਟੀ ਹੁੰਦੀ ਹੈ। ਡੈੱਡ ਮੀਨਸ ਵੀ ਜਿੱਥੇ ਸਪੋਜ਼ ਆਪਣਾ ਉਹਨਾਂ ਨੇ ਮੀਟਰ ਲਾਇਆ, ਸਪੋਜ਼ 550 ਮੀਟਰ ਹੈ, ਜਿਹੜਾ ਲਾਈਵ ਸਟੋਰੇਜ ਕਪੈਸਿਟੀ ਉਹ 550 ਮੀਟਰ ਹੀ ਮੰਨਿਆ ਜਾਂਦਾ ਹੈ। ਡੈੱਡ ਹੈ ਜਿਹੜੀ ਉਹ 500, 550 ਤੋਂ ਨੀਚੇ ਐਡੀਸ਼ਨਲ ਹੁੰਦੀ ਹੈ, ਉਹ 50 ਮੀਟਰ ਵੀ ਹੋ ਸਕਦੀ ਹੈ, 100 ਮੀਟਰ ਵੀ ਹੋ ਸਕਦੀ ਹੈ। ਸਰ, ਹੁਣ ਜਿਹੜੀ ਭਾਖੜਾ ਦੀ ਆਪਾਂ ਗੱਲ ਕਰ ਲਈਏ, ਗੋਬਿੰਦ ਸਾਗਰ ਲੇਕ ਦੀ ਗੱਲ ਕਰ ਲਈਏ, ਸਰ, ਇਹਦੇ 'ਚ ਡੈੱਡ ਸਟੋਰੇਜ ਹੈ ਜਿਹੜੀ, ਇਹ ਜਦੋਂ ਬਣਿਆ ਸੀਗਾ, ਉਦੋਂ 260 ਸਾਲਾਂ ਦਾ ਐਸਟੀਮੇਟ ਸੀਗਾ ਕਿ ਜੀ 260 ਸਾਲਾਂ ਦੇ ਵਿੱਚ ਸਿਲਟ ਦੇ ਨਾਲ ਭਰ ਕੇ ਭਰੂਗਾ ਇਹ। ਸਰ, ਇੰਨੀ ਕੁ ਸਿਲਟ ਆ ਚੁੱਕੀ ਉੱਥੇ ਕਿ ਉਹ ਹੁਣ 136 ਸਾਲਾਂ ਤੇ ਰਹਿ ਗਿਆ। ਸਰ, ਲਾਈਵ ਸਟੋਰੇਜ ਕਪੈਸਿਟੀ ਹੈ ਜਿਹੜੀ, ਉਹਦੀ ਐਕਸਪੈਕਟੇਸ਼ਨ ਸੀਗੀ ਕਿ 630 ਸਾਲਾਂ ਦੇ ਵਿੱਚ ਇਹ ਸਿਲਟ ਦੇ ਨਾਲ ਪੂਰਾ ਭਰੂਗਾ ਤੇ ਹੁਣ ਇੰਨੀ ਸਿਲਟ ਆ ਚੁੱਕੀ ਕਿ 315 ਸਾਲਾਂ ਦੇ ਵਿੱਚ ਉਹ ਭਰ ਜਾਣਾ, ਯਾਨੀ ਕਿ ਅੱਧੇ ਟਾਈਮ ਦੇ ਵਿੱਚ। ਮੇਰੇ ਕਹਿਣ ਦਾ ਮਤਲਬ ਹੈ ਕਿ ਜੋ ਹਿਮਾਚਲ ਦੇ ਵਿੱਚ ਇੰਨੀ ਕੁ ਉੱਥੇ ਜਿਹੜੇ ਦਰਖਤ ਨੇ ਤੋੜੇ ਜਾ ਰਹੇ ਨੇ ਜਾਂ ਉੱਥੇ ਜੋ ਸੜਕਾਂ ਸੁੜਕਾਂ ਬਣ ਰਹੀਆਂ ਨੇ, ਇੰਨੀ ਲੂਜ਼ ਮਿੱਟੀ ਹੋ ਗਈ ਕਿ ਡਬਲ ਜਿਹੜੀ ਸਿਲਟ ਹੈ ਉਹ ਆ ਚੁੱਕੀ ਤੇ ਅੱਜ 25% ਟੋਟਲ ਡੈੱਡ ਔਰ ਲਾਈਵ ਜਿਹੜੀ ਉਹਦੀ ਸਟੋਰੇਜ ਕਪੈਸਿਟੀ ਹੈ, ਉਹ ਸਿਲਟ ਦੇ ਨਾਲ ਭਰ ਚੁੱਕੀ। ਸਰ, ਹੁਣ 2.5, ਜੇ ਆਪਾਂ ਸਿੰਪਲ ਗੱਲ ਕਰੀਏ, ਜੇ 25% ਭਰ ਚੁੱਕੀ, that means 9.8, ਤਕਰੀਬਨ 10 BCM ਉਹਦੀ ਸਟੋਰੇਜ ਕਪੈਸਿਟੀ ਹੈ, ਯਾਨੀ ਕਿ 2.5 BCM, 2.5 BCM ਬਣ ਗਿਆ sir 250 crore cubic metre. 250 cubic metre, 1 metre, 1 metre ਬਾਈ 1 ਮੀਟਰ, ਆ 1 ਮੀਟਰ ਬਣ ਗਿਆ। 250 ਕਿਊਬਿਕ ਮੀਟਰ ਹੈ ਜਿਹੜਾ ਉਹ ਸਿਲਟ ਦੇ ਨਾਲ ਹੁਣ ਤੱਕ ਭਰ ਚੁੱਕਿਆ ਤੇ ਭਰ ਕਿਹਦੇ ਵਾਲੇ ਪਾਸੇ ਚੁੱਕਿਆ? ਹਿਮਾਚਲ ਵਾਲੇ ਪਾਸੇ। ਸਰ, ਹੁਣ ਜਦੋਂ 250 ਕਿਲੋ, 250 ਉਹਦੇ ਨਾਲ 25% ਭਰ ਚੁੱਕਿਆ 2.5 BCM ਦੇ ਨਾਲ, ਸਰ, ਹੁਣ ਉੱਥੇ ਜਦੋਂ ਪਾਣੀ ਘਟੂਗਾ ਤੇ ਉਹ ਪਾਣੀ ਛੱਡਣਗੇ, ਉਹਤੇ ਮਾਰ ਕਿਹਦੀ ਪਊਗੀ? ਸਰ, ਇਹੋ ਜਿਹਾ ਇਹਨਾਂ ਗੱਲਾਂ ਦੇ ਉੱਪਰ ਕੋਈ ਗੱਲ ਨਹੀਂ ਕਰਦਾ, ਪਰ ਸਿਰਫ ਔਰ ਸਿਰਫ ਇੱਕ ਦੂਜੇ ਤੇ ਇਲਜ਼ਾਮ ਲਾਉਣੇ ਨੇ। ਸਰ, ਉਹ ਚੋਂ ਕੀ ਕੱਢਾਂਗੇ ਜੀ? ਕੀ ਕੱਢਾਂਗੇ ਜੀ ਉਸ ਚੋਂ? ਮੇਰੀ ਬੇਨਤੀ ਇਹ ਹੈ ਸਰ, ਹੁਣ ਆਪਾਂ ਔਰ ਇਹੋ ਜਿਹਾ ਰਾਈਪੇਰੀਅਨ ਪ੍ਰਿੰਸੀਪਲਸ ਦੀ ਆਪਾਂ ਗੱਲ ਕਰਦੇ ਆ, ਹਮੇਸ਼ਾ ਗੱਲ ਹੋਈ, ਚਾਹੇ SYL ਦੀ ਗੱਲ ਹੋਈ, ਚਾਹੇ BBM ਵੇਲੇ ਦੀ 3 ਮਹੀਨੇ ਪਹਿਲਾਂ ਦੀ ਗੱਲ ਹੋਈ। ਸਰ, ਰਾਈਪੇਰੀਅਨ ਪ੍ਰਿੰਸੀਪਲ ਮੈਂ ਦੁਨੀਆ ਦੇ ਵਿੱਚ ਇਹੋ ਜਿਹਾ ਨਹੀਂ ਦੇਖਿਆ ਹੈਗਾ ਕਿ ਜਿੱਥੇ ਕੇਂਦਰ ਸਰਕਾਰ ਕਹੇ ਕਿ ਜੀ ਪਾਣੀ ਦੀ ਸਟੋਰੇਜ ਹੈ ਜਿਹੜੀ, ਉਹ ਵੀ ਅਸੀਂ ਕੰਟਰੋਲ ਕਰਾਂਗੇ ਤੇ ਅੱਗੇ ਨੇਬਰਿੰਗ ਸਟੇਟਸ ਨੂੰ, ਜਿਹੜੀਆਂ ਕਿ ਨਾਨ ਰਾਈਪੇਰੀਅਨ ਨੇ, ਉਹਨਾਂ ਨੂੰ ਪਾਣੀ ਦੇਣਾ ਵੀ ਅਸੀਂ ਮਜਬੂਰ ਕਰਾਂਗੇ ਰਾਈਪੇਰੀਅਨ ਸਟੇਟ ਨੂੰ ਕਿ ਤੁਸੀਂ ਦਿਓ, ਤੇ ਜਦੋਂ ਹੜ੍ਹ ਆ ਜਾਣ, ਜਦੋਂ ਉੱਥੋਂ ਪਾਣੀ ਛੱਡਣ ਤੇ ਉਦੋਂ ਰਾਈਪੇਰੀਅਨ ਸਟੇਟ ਹੈ ਜਿਹੜੀ ਉਹ ਡੁੱਬੇ। ਆ ਤਾਂ ਕਮਾਲ ਦੀ ਗੱਲ ਹੈ ਜੀ। ਸਰ, ਅੱਜ ਇਹਨਾਂ ਬਾਰੇ ਗੱਲਾਂ ਕਰਨ ਦੀ ਲੋੜ ਹੈ ਜੀ। ਸਰ, ਇਸ ਤੋਂ ਇਲਾਵਾ ਸਰ ਇੱਕ ਹੋਰ ਕਮਾਲ ਦੇ ਫੈਕਟਸ ਨੇ ਸਰ, ਕਮਾਲ ਦੇ ਫੈਕਟਸ ਨੇ। ਮੈਂ ਸਮਝਦਾ ਕਿ ਆਪਾਂ ਲੋਕ ਨਾ ਸਿਰਫ ਸਿਆਸੀ ਗੱਲਾਂ ਦੇ ਵਿੱਚ ਇੰਨਾ ਉੱਪਰ ਉੱਪਰ ਦੀ ਨਿਕਲ ਜਾਂਦੇ ਆ, ਡੂੰਘਾਈ ਦੇ ਵਿੱਚ ਜਾਂਦੇ ਹੀ ਨਹੀਂ ਹੈਗੇ। ਸਰ, ਜਿੰਨੀ ਮੈਂ ਗੱਲ ਕਰ ਰਿਹਾ, ਸਾਰੇ ਸਾਰੇ ਇਕੱਲਾ ਇਕੱਲਾ ਡਾਕੂਮੈਂਟ ਮੇਰੇ ਕੋਲੇ ਹੈ ਜੀ। ਸਰ, 1878 ਦੇ ਵਿੱਚ, just give me 5 minutes ਜੀ, I'll be over. 1878 ਦੇ ਵਿੱਚ
ਤੁਸੀਂ ਗੱਲਾਂ ਸੈਂਸ ਦੀਆਂ ਕਰ ਰਹੇ ਹੋ, ਦਿੱਤੇ ਤੁਹਾਨੂੰ 5 ਮਿੰਟ, ਪਰ ਕਰ ਲਿਆ ਜੀ ਕੰਪਲੀਟ।
ਸਰ, ਸੋਲੂਸ਼ਨ ਦੱਸ ਰਿਹਾ ਜੀ, solution ਹੀ ਦੱਸ ਰਿਹਾ ਜੀ, ਦੱਸ ਰਿਹਾ ਜੀ।
Yes, yes, please.
ਸਰ, ਜਿਹੜਾ ਨਾਰਦਰਨ ਕਨਾਲ ਔਰ ਡਰੇਨੇਜ ਐਕਟ ਹੈ ਜਿਹੜਾ, ਉਹ 1878 ਦੇ ਵਿੱਚ ਬਣਿਆ ਸੀਗਾ। ਉਸ ਸਮੇਂ ਉਹਦੇ ਚ ਦੋ ਸਟੇਟਾਂ ਯੂਪੀ ਔਰ ਪੰਜਾਬ ਤੇ ਅੱਜ ਦੀਆਂ ਪੰਜ ਸਟੇਟਾਂ ਨੇ ਜਿਹੜੀਆਂ ਉਹਦੇ ਵਿੱਚ ਕਵਰਡ ਨੇ। ਸਰ, ਹੁਣ ਉਹਦਾ ਸੈਕਸ਼ਨ 55 ਹੈ ਜਿਹੜਾ, ਉਹ ਇਹ ਕਹਿੰਦਾ ਹੈ ਵੀ ਜਿੱਥੇ ਵੀ ਡਰੇਨਾਂ ਨੇ, ਨਹਿਰਾਂ ਨੇ, ਦਰਿਆ ਨੇ, ਚੋਅ ਨੇ, ਉਹਦੇ ਵਿੱਚ ਉਹਨੂੰ ਨੋਟੀਫਾਈ ਕਰੂਗੀ ਸਰਕਾਰ ਤਾਂ ਕਿ ਉਹਦੇ ਵਿੱਚ ਕੋਈ ਆਬਸਟਰਕਸ਼ਨ, ਕੋਈ ਕੰਧ ਨਾ ਖੜੀ ਕਰ ਲੇ, ਕੋਈ ਮਕਾਨ ਦੁਕਾਨ ਨਾ ਪਾ ਲੇ, ਉਹ ਖੜੀ ਕਰੂਗੀ। ਸਰ, 1878 ਤੋਂ ਲੈ ਕੇ 2023 ਤੱਕ, ਹੁਣ ਤੱਕ 170 ਸਰਕਾਰ, 170 ਸਾਲ ਮੋਤੀਆਂ ਵਾਲੀਆਂ ਸਰਕਾਰਾਂ ਰਹੀਆਂ, ਕਾਂਗਰਸ ਪਾਰਟੀ ਦੀਆਂ ਵੀ, ਅਕਾਲੀ ਦਲ ਤੇ ਭਾਜਪਾ ਦੀਆਂ ਵੀ। ਸਰ, ਇੱਕ ਵੀ ਦਰਿਆ, ਇੱਕ ਵੀ ਚੋਅ, ਇੱਕ ਵੀ ਡਰੇਨ, ਇੱਕ ਵੀ ਨਹਿਰ ਨੋਟੀਫਾਈ ਨਹੀਂ ਕੀਤੀ ਹੈਗੀ। ਤੇ ਉਹਦਾ ਰੀਜ਼ਨ, ਉਹਦਾ ਕਾਰਨ ਕੀ ਬਣਿਆ? ਉਹਦਾ ਕਾਰਨ ਇਹ ਬਣਿਆ ਕਿ ਜਿਹੜੇ ਆਪਾਂ ਕਹਿੰਦੇ ਵੀ ਘਰਾਂ ਦਾ ਨੁਕਸਾਨ ਹੋ ਗਿਆ। ਸਰ, ਦਰਿਆ ਦੇ ਵਿੱਚ ਇੱਕ ਬੰਦੇ ਦੀ ਜ਼ਮੀਨ ਆ ਗਈ, ਅਗਲੇ ਨੇ ਘਰ ਪਾ ਲਿਆ। ਸਰ, ਦਰਿਆ ਪਾਣੀ ਦਾ ਵਹਾਅ ਤਾਂ ਰੁਕ ਗਿਆ ਨਾ ਜੀ। ਜੇ ਨੋਟੀਫਾਈ ਕੀਤਾ ਹੁੰਦਾ ਤੇ ਉਹ ਪਾ ਨਹੀਂ ਸਕਦਾ ਸੀਗਾ, ਨਾਲੇ ਘਰ ਬਚ ਜਾਂਦਾ ਤੇ ਨਾਲੇ ਪਾਣੀ ਦਾ ਕਰਕੇ ਦੂਜੇ ਥਾਵਾਂ ਦਾ ਨੁਕਸਾਨ ਨਾ ਹੁੰਦਾ। ਸਰ, ਇਹ 2023 ਦੇ ਵਿੱਚ ਜਿਹੜੇ ਮੰਤਰੀ ਬਰਿੰਦਰ ਗੋਇਲ ਨੂੰ ਔਰ ਕ੍ਰਿਸ਼ਨ ਕੁਮਾਰ ਜੀ ਨੂੰ ਬਾਜਵਾ ਸਾਹਿਬ ਉਸ ਦਿਨ ਕਹਿ ਰਹੇ ਸੀਗੇ ਵੀ ਇਹਨਾਂ ਨੂੰ ਸਸਪੈਂਡ ਕਰ ਦਿਓ, ਇਹਨਾਂ ਨੂੰ ਡਿਸਮਿਸ ਕਰ ਦਿਓ, ਸਰ, 170 ਸਾਲ ਬਾਅਦ ਇਹਨਾਂ ਦੋਨੋਂ ਮੇਰੇ ਵੀਰਾਂ ਨੇ ਉਹ 850 ਨਾਲੇ ਚੋਅ ਦਰਿਆ ਨੇ ਜਿਹੜੇ ਉਹ ਨੋਟੀਫਾਈ ਕੀਤੇ ਨੇ ਤਾਂ ਕਿ ਇਸ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਕੋਈ ਘਰ ਨਾ ਪਾ ਸਕੇ ਤੇ ਜਦੋਂ ਹੜ੍ਹ ਆਉਣ ਤੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ। ਸਰ, ਇਸ ਦੇ ਵਿੱਚ ਇਸ ਇੱਕ ਸਾਲ ਦੇ ਇਸ ਇੱਕ ਮਹੀਨੇ ਦੇ ਵਿੱਚ ਸਰ ਇੱਕ ਹੋਰ ਬੜੀ ਰਾਜਨੀਤੀ ਹੋਈ ਹੈ ਜੀ ਐਸਡੀਆਰਐਫ ਦੀ। ਸਰ, ਇਸ ਤਰ੍ਹਾਂ ਹੈ ਕਿ ਪਹਿਲਾਂ ਵੀ ਮੇਰੇ ਤੋਂ ਗੱਲ ਆ ਚੁੱਕੀ, ਪ੍ਰਧਾਨ ਮੰਤਰੀ ਸਾਹਿਬ ਆਏ, ਆ ਕੇ ਉਹ ਗੱਲ ਕਰ ਗਏ ਕਿ ਜੀ 1250 ਕਰੋੜ ਹੈ ਜਿਹੜਾ, 12,500 ਕਰੋੜ ਹੈ ਜਿਹੜਾ ਉਹ ਪੰਜਾਬ ਕੋਲੇ ਪਿਆ ਹੈ। ਬਾਜਵਾ ਸਾਹਿਬ ਨੇ ਵੀ, ਬਾਕੀ ਵੀ ਲੀਡਰਾਂ ਨੇ ਗੱਲ ਕੀਤੀ, ਮੇਰੇ ਸਾਰੇ ਬੜੇ ਸਤਿਕਾਰਯੋਗ ਨੇ, ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕਿੰਨੀਆਂ ਹਲਕੀਆਂ ਔਰ ਤੱਥਾਂ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਆਪਾਂ ਉਹ ਕਰਦੇ ਹਾਂ। ਸਰ, 25 ਸਾਲਾਂ ਦੇ ਵਿੱਚ ਭਾਰਤ ਸਰਕਾਰ ਤੋਂ 6190 ਕਰੋੜ ਰੁਪਏ ਜਿਹੜਾ ਉਹ ਆਇਆ, ਗਵਰਨਮੈਂਟ ਆਫ ਪੰਜਾਬ ਨੇ 2042 ਕਰੋੜ ਪਾਤਾ ਔਰ ਇਹਦੇ ਵਿੱਚੋਂ 22 ਸਾਲਾਂ ਦੇ ਵਿੱਚ 4608 ਕਰੋੜ ਤਾਂ ਇਕੱਲੇ 22 ਸਾਲਾਂ ਦੇ ਵਿੱਚ ਤੁਹਾਡੀ ਕਾਂਗਰਸ ਤੇ ਅਕਾਲੀ ਭਾਜਪਾ ਸਰਕਾਰ ਵੇਲੇ ਆਇਆ ਜੀ, ਸਾਡੇ ਵੇਲੇ 1582 ਕਰੋੜ ਆਇਆ, ਜਿਹਦੇ ਵਿੱਚੋਂ 4305 ਕਰੋੜ ਹੈ ਜਿਹੜਾ ਉਹ ਖਰਚਿਆ ਜਾ ਚੁੱਕਿਆ। ਸਰ, ਹੁਣ 12,600 ਕਰੋੜ ਦੀ ਫਿਗਰ ਹੈ ਜਿਹੜੀ ਉਹਦੀ ਗੱਲ ਕੀਤੀ ਗਈ। ਸਰ, ਨੋਸ਼ਨਲ ਇੰਟਰਸਟ ਕੈਲਕੂਲੇਟ ਕਰਕੇ ਉਹ 12,500 ਕਰੋੜ ਬਣਾਤਾ। ਸਰ, ਹੁਣ ਸਵਾਲ ਇਹ ਹੈ ਕਿ ਜੀ 12,500 ਕਰੋੜ ਕਿੱਥੇ ਗਿਆ, ਕੌਣ ਖਾ ਗਿਆ? ਸਰ, ਮੈਨੂੰ ਗੱਲ ਦੱਸੋ ਬਾਜਵਾ ਸਾਹਿਬ, ਤੁਸੀਂ ਵੀ ਕਿਹਾ ਜੀ ਖਾ ਗਏ। ਸਰ, ਗਵਰਨਮੈਂਟ ਦਾ ਪੈਸਾ ਹੈ, ਸਰਕਾਰੀ ਹਾਂਜੀ, ਮੈਂ ਇੱਕ ਮਿੰਟ।
ਚੇਅਰ ਨੂੰ ਐਡਰੈਸ ਕਰੋ।
ਸਰਕਾਰ ਦਾ ਪੈਸਾ ਹੈ, ਐਫਡੀ ਕੋਲੇ ਪਿਆ ਹੈ। ਸਰ, ਉਹਦੇ ਉੱਪਰ ਕਿੰਨੇ ਆਡਿਟ ਨੇ ਜਿਹੜੇ ਉਹ ਹੁੰਦੇ ਨੇ, ਕੱਲਾ ਕੱਲਾ ਪੈਸਾ ਜਿਹੜਾ ਉਹ ਟ੍ਰੈਜਰੀ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ। ਸਰ, ਮੈਨੂੰ ਸਮਝਾਊਗਾ ਕੋਈ ਐ ਕਿਵੇਂ ਖਾ ਸਕਦਾ ਕੋਈ? ਕਿਉਂ ਆਪਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ? ਜੇ ਇਸ ਤਰੀਕੇ ਨਾਲ ਤੁਸੀਂ ਬਾਜਵਾ ਸਾਹਿਬ ਜਿਵੇਂ ਕਿਹਾ ਸੀਗਾ ਕਿ ਜੀ 12,000 ਕਰੋੜ ਸਰਕਾਰ ਖਾ ਗਈ, ਸਰ, ਜੇ ਇਸ ਤਰੀਕੇ ਨਾਲ ਗੱਲ ਕਰਦੇ ਨਾ ਜੀ, ਤੇ ਇਹਨਾਂ ਨੇ ਇੱਕ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਮੈਨੂੰ
ਉਹ ਹੁਣ ਕੰਕਲੂਡ ਕਰ ਰਹੇ ਆ ਜੀ।
ਮੈਨੂੰ
Let him conclude.
ਲੈਟ ਤੁਸੀਂ ਤੁਹਾਨੂੰ ਦੇ ਰਹੇ ਮੌਕਾ।
ਮੈਨੂੰ let me ਮੈਨੂੰ let me complete ਜੀ।
ਖਤਮ ਕਰ ਲੈਣ ਦਿਓ ਉਹਨਾਂ ਨੂੰ, ਖਤਮ ਕਰ ਕਨਕਲੂਡ ਕਰੋ ਜੀ ਮੰਤਰੀ ਜੀ, ਕਨਕਲੂਡ ਕਰੋ
ਸਰ, ਹਾਂ, ਕਰਦਾ ਜੀ, ਕਰਦਾ ਜੀ। ਇਹਦੇ ਚ ਇਸ ਤਰ੍ਹਾਂ ਹੈ ਕਿ ਇਹਨਾਂ ਨੇ ਇੱਕ ਸਤਿਕਾਰਯੋਗ ਬਾਜਵਾ ਸਾਹਿਬ ਨੇ ਉਸ ਦਿਨ ਗੱਲ ਕੀਤੀ 31/3/2023 ਦੇ ਕੈਗ ਰਿਪੋਰਟ ਦੀ ਕਿ ਜੀ ਪੰਜਾਬ ਕੋਲੇ 9041 ਕਰੋੜ ਹੈ ਜਿਹੜਾ ਉਹ ਐਸਡੀਆਰਐਫ ਦਾ ਪਿਆ ਹੈ। ਸਰ, ਇਸ ਤਰ੍ਹਾਂ ਹੈ ਕਿ ਜੇ ਇਸ ਹਿਸਾਬ ਨਾਲ ਹੁੰਦਾ ਨਾ ਜੀ, ਤੇ ਇਹਨਾਂ ਨੇ 31/3/23 ਦੀ ਕੈਗ ਰਿਪੋਰਟ ਦਿਖਾਈ ਹੈ। ਸਰ, ਮੈਂ ਇਹਨਾਂ ਨੂੰ 31/3/2017 ਦੀ ਕੈਗ ਰਿਪੋਰਟ ਦਿਖਾਉਣਾ। ਬਾਜਵਾ ਸਾਹਿਬ, ਉਦੋਂ ਤੁਹਾਡੀ ਸਰਕਾਰ ਬਣੀ ਨੂੰ ਮਹਿਜ਼ 14 ਦਿਨ ਹੋਏ ਸੀਗੇ, ਅਕਾਲੀ ਦਲ ਤੋਂ ਤੁਸੀਂ ਟੇਕ ਓਵਰ ਕੀਤਾ ਸੀਗਾ, ਤੇ ਉਸ ਦਿਨ ਦੀ ਕੈਗ ਰਿਪੋਰਟ ਕੀ ਕਹਿੰਦੀ ਹੈ ਕਿ ਜੀ 4742 ਕਰੋੜ, 4740.42 ਕਰੋੜ ਰੁਪਏ ਜਿਹੜਾ ਉਹ ਐਸਡੀਆਰਐਫ ਦੇ ਖਾਤੇ ਦੇ ਵਿੱਚ ਪਿਆ ਹੈ। ਤੇ ਉਸ ਤੋਂ ਮਗਰੋਂ ਉਹਦੇ 2 ਦਿਨ ਬਾਅਦ, ਉਸ ਤੋਂ 2 ਦਿਨ ਪਹਿਲਾਂ, ਇਹ 31/3/17 ਦੀ ਗੱਲ ਕਰ ਰਿਹਾ ਮੈਂ, ਜਿਹੜਾ ਕੈਗ ਕਹਿ ਰਹੀ ਹੈ, ਉਸ ਤੋਂ 2 ਦਿਨ ਪਹਿਲਾਂ ਯਾਨੀ ਕਿ 29/3/2017 ਨੂੰ ਆਰਬੀਆਈ punjab sarkar ਦਾ 370 ਕਰੋੜ ਰੁਪਇਆ ਪੇ ਨਾ ਕਰਨ ਕਰਕੇ ਔਰ 14 ਦਿਨ ਦਾ ਓਵਰਡਰਾਫਟ ਕਰਕੇ ਇਹ ਚਿੱਠੀ ਕੱਢ ਦਿੰਦੀ ਹੈ punjab sarkar ਨੂੰ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ, ਇਹ ਬੈਂਕਰਪਟ ਹੋ ਗਏ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਹਾਡੇ ਕੋਲ ਪੈਸਾ ਪਿਆ ਸੀਗਾ ਤੁਹਾਡੇ ਕਹੇ ਮੁਤਾਬਕ, ਜੋ ਤੁਸੀਂ ਕੈਗ ਦੀ ਰਿਪੋਰਟ ਦੀ ਗੱਲ ਕੀਤੀ ਹੈ, ਮੈਂ ਵੀ ਉਸੇ ਤੇ ਗੱਲ ਕਰ ਰਿਹਾ, ਤੇ ਫਿਰ ਤੁਸੀਂ ਬੈਂਕਰਪਟ ਉਸ ਤੋਂ 2 ਦਿਨ ਪਹਿਲਾਂ ਆਰਬੀਆਈ ਨੇ ਤੁਹਾਨੂੰ ਪੰਜਾਬ ਨੂੰ ਕਿਵੇਂ ਡਿਕਲੇਅਰ ਕਰਤਾ? ਕੀ ਇਸ ਗੱਲ ਦਾ ਜਵਾਬ ਹੈ? ਸਰ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਪਾਣੀ ਦੇ ਵਿੱਚ ਡਾਂਗਾਂ ਨੇ ਜਿਹੜੀਆਂ ਉਹ ਮਾਰੀ ਜਾਂਦੇ ਆ। ਔਰ ਉਸ ਦਿਨ ਜਿਸ ਦਿਨ ਆਹ ਚਿੱਠੀ ਆਈ ਸੀ ਨਾ ਜੀ, ਆਪਾਂ ਰੰਗਲਾ ਪੰਜਾਬ ਨੂੰ ਕਹਦੇ ਜੀ ਤਾਂ ਕੰਗਲਾ ਪੰਜਾਬ ਹੋ ਗਿਆ। ਸਰ, ਇਸ ਤਰ੍ਹਾਂ ਹੈ ਕਿ ਸਾਡੀਆਂ ਮਨਸ਼ਾ ਤਾਂ ਰੰਗਲਾ ਪੰਜਾਬ ਬਣਾਉਣ ਦੀਆਂ, ਕੰਗਲਾ ਤਾਂ ਉਸ ਦਿਨ ਹੋਇਆ ਸੀਗਾ ਬਾਜਵਾ ਸਾਹਿਬ, ਇਹ ਜਿਸ ਦਿਨ ਤੁਹਾਡੀ ਸਰਕਾਰ ਨੂੰ ਆਰਬੀਆਈ ਨੇ ਚਿੱਠੀ ਕੱਢੀ ਸੀਗੀ 29/3/2017 ਨੂੰ।
ਠੀਕ, ਕਨਕਲੂਡ ਕਰ ਲਓ ਮੰਤਰੀ ਜੀ।
ਹੁਣ ਸਰ ਜਿਹੜੀ ਮੇਨ, ਸਰ 2 ਮਿੰਟ ਜੀ, ਕੀ ਗੱਲ ਸਰ?
ਉਹਦਾ ਸਮਾਂ ਤਾਂ ਲਿਮਟਿਡ ਹੈ,
ਮੇਰਾ ਟਾਈਮ ਚੱਲ ਰਿਹਾ ਜੀ। ਮੈਂ ਇੱਕ ਮਿੰਟ,
ਸਮਾਂ ਤਾਂ ਲਿਮਟਿਡ ਹੈ ਨਾ ਜੀ।
ਇੱਕ ਮਿੰਟ ਚੱਲਣ ਨਾ ਜੀ, ਚੱਲਣ ਨਾ।
ਜੀ ਬਾਜਵਾ ਜੀ, ਬਾਜਵਾ
ਮੇਰੀ
ਆ ਲਓ ਸਰ, ਮੇਰੇ ਵਾਲੀ ਨੇ, ਮੇਰਾ ਹੀ ਟਾਈਮ ਹੈ, ਆਹ ਪੁੱਛ ਲਓ ਇਹਨਾਂ ਤੋਂ।
ਸਾਹਿਬ,
ਆਨਰੇਬਲ 2 ਮਿੰਟ, 2 ਮਿੰਟ ਵੇਟ ਕਰਨਾ, ਨਾਲ ਸਾਹ ਲੈ ਲਓ ਥੋੜਾ ਜਿਹਾ, ਸਾਹ ਲੈਣਾ, ਉਹ ਬਹਿ ਜਾਓ 2 ਮਿੰਟ।
ਬੋਲੋ ਬੋਲੋ। ਉਹ ਨਹੀਂ, ਮੈਂ ਤਾਂ ਸਾਹ ਲਿਆ ਹੋਇਆ ਹੈ, ਥੋੜਾ ਸਾਹ
ਅੱਛਾ, ਨਾ ਬੈਠੋ, ਖਲੋਤੇ ਰਹੋ।
ਹਾਂਜੀ,
ਕੱਢਣਾ, ਤੁਸੀਂ ਬੋਲੋ।
ਬੇਨਤੀ ਮੇਰੀ ਹੈ, ਦੇਸ਼ ਦਾ ਪ੍ਰਾਈਮ ਮਿਨਿਸਟਰ ਇਹ ਸਟੇਟਮੈਂਟ ਦੇ ਰਿਹਾ ਹੈ। It is not a statement which has come from the opposition benches.
ਖੜ ਜਾ,
ਇਹ ਸੈਸ਼ਨ ਦਾ ਕੰਮ, ਇੱਕ ਮਿੰਟ ਜੀ, ਸੈਸ਼ਨ ਦਾ ਕੰਮ ਹੈ ਇੱਥੇ ਗਵਰਨਮੈਂਟ ਅਸਲੀਅਤ ਪੰਜਾਬ, ਅਸੀਂ ਇਹ ਗੱਲ ਕਹੀ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਪੇਸ਼ ਤੇ ਮੋਦੀ ਦੇ
ਵੈਸੇ thank you, thank ਅਮਨ, ਆ ਗਈ ਤੁਹਾਡੀ ਗੱਲ, ਆ ਗਈ ਤੁਹਾਡੀ ਗੱਲ, ਆ ਗਈ ਨਾ, ਤੁਹਾਡੀ ਗੱਲ ਆ ਗਈ ਬਾਜੀ।
ਇਸ ਤਰ੍ਹਾਂ ਜੀ ਸਰ।
ਇਹ ਤਾਂ ਕਹਿੰਦੇ ਮੋਦੀ ਦੀਆਂ ਸਰਕਾਰਾਂ ਇੱਥੇ ਰਹੀਆਂ, ਮੋਦੀ ਵਾਲਿਆਂ ਦੀਆਂ। ਇੱਥੇ ਪ੍ਰੋਬਲਮ ਇਹ ਹੈ ਕਿ ਅੱਖਾਂ ਤਾਂ ਮੋਦੀ ਉੱਪਰ ਆਇਆ।
ਬੈਠ, ਚਲੋ ਬੈਠ ਬੈਠ। ਅਮਨ ਅਰੋੜਾ ਜੀ।
ਸਰ, ਇਸ ਤਰ੍ਹਾਂ ਹੈ ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਮੇਰਾ ਮੇਰਾ ਬਾਜਵਾ ਸਾਹਿਬ, ਬੈਠੋ ਜੀ ਇੱਕ ਮਿੰਟ।
ਜੀ। ਤੇ ਕਰ ਲਓ, ਕਰ ਲਓ ਤੁਸੀਂ ਕੰਕਲੂਡ ਕਰੋ ਜੀ।
ਬਾਜਵਾ ਸਾਹਿਬ, ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਹੈ, ਨਾ ਤਾਂ ਮੇਰਾ ਮਤਲਬ ਪ੍ਰਧਾਨ ਮੰਤਰੀ ਸਾਹਿਬ ਨਾਲ ਤਾਂ ਹੀ ਹੈ, ਨਾ ਬਾਜਵਾ ਸਾਹਿਬ ਤਾਈਂ ਹੈ, ਨਾ ਕਿਸੇ ਹੋਰ ਤਾਈਂ ਹੈ। ਮੇਰਾ ਮਤਲਬ ਸਿਰਫ ਉਹਨਾਂ ਤੱਕ ਹੈ ਜਿਹੜੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਬੇਵਕੂਫ ਬਣਾ ਰਹੇ ਨੇ, ਉਹ be that be anybody, top to bottom। ਠੀਕ ਹੈ ਜੀ। ਹੁਣ ਸਰ, ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ ਸਰ, ਐਕਚੁਅਲ ਗੱਲ ਕਰਨ ਵਾਲੀ ਹੈ, 12,000 ਕਰੋੜ ਤੇ ਫਲਾਣਾ ਜੀ, ਉਹਨਾਂ ਗੱਲਾਂ ਕਰਨ ਦਾ ਕੋਈ ਤੁਕ ਨਹੀਂ ਬਣਦਾ ਹੈਗਾ। ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ, ਉਹ ਗੱਲ ਕਰਨ ਵਾਲੀ ਇਹ ਹੈ ਕਿ ਐਸਡੀਆਰਐਫ ਦਾ ਪੈਸਾ ਪਿਆ ਵੀ ਹੈ, ਚਲੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜੀ ਸੀਐਮ ਨੇ ਲੈਟਰ ਲਿਖੀ ਹੈ ਕਿ ਜੀ ਇਹਦੇ ਐਸਡੀਆਰਐਫ ਦੇ ਨੋਰਮਸ ਨੇ ਜਿਹੜੇ, ਸਰ ਉਹ ਕੀ ਕਹਿੰਦੀ ਹੈ ਕਿ ਜੀ 6800 ਰੁਪਏ, 6800 ਦੇ ਰੁਪਈਆਂ ਦੇ ਵਿੱਚੋਂ ਵੀ ਉਹ 1500 ਪੰਜਾਬ ਦਾ ਹੈ। ਅਸੀਂ ਫਿਰ ਵੀ 20,000 ਅਨਾਉਂਸ ਕਰਤਾ, ਯਾਨੀ ਕਿ 14,900 ਜਿਹੜਾ ਉਹ punjab sarkar ਦਊਗੀ ਤੇ 5100 ਕੱਲਾ ਕੇਂਦਰ ਸਰਕਾਰ ਦਊਗੀ। ਤੇ ਜੇ ਕੋਈ ਕਿਸੇ ਦੀ ਡਿਸੇਬਿਲਿਟੀ ਹੋ ਜੇ, ਉਹਨੂੰ 74,000 ਰੁਪਏ ਦੇਵਾਂਗੇ। ਸਰ, ਕਿਸੇ ਦਾ ਪੱਕਾ ਮਕਾਨ ਪਾਰਸ਼ਲੀ ਢਹਿ ਜੇ, ਛੱਤ ਗਿਰ ਜੇ, ਕੰਧਾਂ ਢਹਿ ਜਾਣ, ਉਹ ਨੋਰਮਸ ਕਹਿੰਦੇ ਜੀ ਕਿ 6500 ਰੁਪਏ ਦਿਓ ਜੀ। ਸਰ, 6500 ਰੁਪਏ ਦੇ ਵਿੱਚ ਨਾ ਜੀ 800 ਇੱਟ ਵੀ ਨਹੀਂ ਆਉਂਦੀ, 7500, 8000 ਰੁਪਏ ਰੇਟ ਹੋ ਗਿਆ। ਸਰ, ਕੋਈ ਗਰੀਬ ਬੰਦਾ, ਬਾਜਵਾ ਸਾਹਿਬ, ਗੱਲ ਇਹ ਕਰਨ ਵਾਲੀ ਹੈ ਜੀ, ਕੋਈ ਗਰੀਬ ਬੰਦਾ ਇਹਨਾਂ ਨੋਰਮਸ ਦੇ ਮੁਤਾਬਕ ਕਿਵੇਂ ਘਰ ਪਾਲੂਗਾ? ਉਹ ਦਿੰਦੇ ਨੇ 6500 ਰੁਪਏ। ਸਰ, ਆਹ ਲੜਾਈ ਲੜੀਏ ਜੇ ਆਪਾਂ। ਜੇ ਆਪਾਂ ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ, ਜੇ ਆਪਾਂ ਰਾਣਾ ਜੀ, ਜੇ ਆਪਾਂ ਉਸ ਗੱਲ ਦੇ ਵਿੱਚ ਪਈਏ ਤੇ 5 ਲੱਖ ਏਕੜ ਹੈ ਜਿਹੜਾ, ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ, 5 ਲੱਖ ਏਕੜ ਹੈ ਜਿਹੜਾ, ਉਹ 6800 ਰੁਪਏ ਦੇ ਨਾਲ ਲਾ ਲਓ ਸਰ, 340 ਕਰੋੜ ਰੁਪਏ ਬਣਿਆ ਜੀ ਸਾਰਾ। ਤੇ ਘਰ, ਪਸ਼ੂ, ਸਾਰਾ ਕੁਝ ਲਾ ਲਓ ਸਰ, 12 ਸੋ ਕਾਲਡ ਪੰਜਾਬ 12,000 ਕਰੋੜ ਦੇ ਵਿੱਚੋਂ, ਜਿਹਦੇ ਚੋਂ 7600 ਕਰੋੜ ਰੁਪਇਆ ਆਪਦੀ ਚੰਮ ਲਾਹ ਕੇ ਆਪ ਨੂੰ ਸਾਨੂੰ ਹੀ ਕਹਿੰਦੇ ਨੇ ਵੀ ਤੁਸੀਂ ਇੰਟਰਸਟ ਤੇ ਤੁਸੀਂ ਹੀ ਪੇ ਕਰੋ। 12,000 ਕਰੋੜ ਦੇ ਵਿੱਚੋਂ, ਸੋ ਕਾਲਡ 12,000 ਕਰੋੜ ਦੇ ਵਿੱਚੋਂ 1200 ਕਰੋੜ ਰੁਪਇਆ ਵੀ ਨਹੀਂ ਖਰਚ ਸਕਦੇ ਹੈਗੇ। ਸਰ, ਆਹ ਲੜਾਈ ਲੜਨ ਦੀ ਲੋੜ ਹੈ ਜੀ। ਆਹੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਜੀ ਕਿ ਆਪਾਂ ਸੋਲੂਸ਼ਨ ਇਹੀ ਹੈ ਜੀ, ਸੋਲੂਸ਼ਨ ਇਹੀ ਹੈ ਸਾਰੇ ਅੱਜ ਇੱਥੋਂ ਸਰ, ਅੱਜ
ਚੇਅਰ ਨੂੰ ਐਡਰੈਸ ਕੀਤਾ ਜਾਵੇ, ਆਪਸ ਵਿੱਚ ਗੱਲਬਾਤ ਨਾ ਕੀਤੀ ਜਾਵੇ ਜੀ।
ਇੱਥੋਂ ਸੋਲੂਸ਼ਨ ਇਹੀ ਹੈ ਕਿ ਨੋਰਮਸ ਰਿਵਾਈਜ਼ ਕਰਨ ਦੇ ਲਈ ਸੀਐਮ ਸਾਹਿਬ ਆਲਰੇਡੀ 15 ਦਿਨ ਪਹਿਲਾਂ ਚਿੱਠੀ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਤੇ ਉਹ ਜਨਾਬ ਨੇ ਉਹ ਟਾਈਮ ਨਹੀਂ ਦਿੰਦੇ ਹੈਗੇ। ਸਰ, ਆਪਾਂ ਮੇਰੀ ਸੋਲੂਸ਼ਨ, ਹੱਥ ਬੰਨ੍ਹ ਕੇ ਸੋਲੂਸ਼ਨ ਮੈਨੂੰ ਤਾਂ ਇੱਕੋ ਹੀ ਸਮਝ ਆਉਂਦਾ ਹੈ ਕਿ ਆਪਾਂ ਇੱਥੇ ਆਹ 92 ਨੇ ਜੀ, 95 ਨੇ ਜੀ, ਆਹ 15, 18, 20 ਨੇ ਜੀ, ਨਾ। ਅੱਜ ਜਦੋਂ ਸੈਸ਼ਨ ਮੁੱਕੇ ਸਰ, 117 ਬੰਦਿਆਂ ਦੇ ਜ਼ਰੀਏ 3 ਕਰੋੜ ਲੋਕਾਂ ਦੀ ਆਵਾਜ਼ ਕੇਂਦਰ ਦੀ ਅੰਨ੍ਹੀ ਬੋਲੀ ਗੂੰਗੀ ਸਰਕਾਰ ਤੱਕ ਇਹ ਜਾਣਾ ਚਾਹੀਦਾ ਹੈ ਕਿ ਇਹ ਜਿਹੜੇ ਨੋਰਮਸ ਨੇ ਇਹ ਰਿਵਾਈਜ਼ ਕਰੋ ਤੇ ਜਿਹੜਾ ਅਸੀਂ ਮੰਗਿਆ ਹੈ, ਉਹ ਐਡੀਸ਼ਨਲ ਪੈਕੇਜ ਹੈ ਜਿਹਦੀ ਅੱਜ ਪੰਜਾਬ ਨੂੰ ਲੋੜ ਹੈ ਉਹਨਾਂ ਲੋਕਾਂ ਦੀ। ਸਰ, ਮੈਂ ਮਰੜ ਪਿੰਡ ਗਿਆ ਜੀ ਲਾਲਜੀਤ ਭੁੱਲਰ ਦੇ ਨਾਲ, ਹਰੀਕੇ ਪੱਤਣ। ਸਰ, ਇੱਕ ਬੰਦੇ ਦੀ ਦਰਿਆ ਦੇ ਉੱਪਰ ਘਰ ਸੀਗਾ, ਜ਼ਮੀਨ ਸੀਗੀ, ਨੀਚੇ ਆਇਆ ਰਾਤੋਂ ਰਾਤ ਬਾਜਵਾ ਸਾਹਿਬ, ਉਸ ਬੰਦੇ ਦੇ ਨਾ ਜੀ ਵਿਚਾਰੇ ਦੇ 5 ਕਨਾਲਾਂ ਥਾਂ ਸੀ ਉਹਦੇ ਕੋਲੇ।
ਪੰਜ ਦੀਆਂ ਪੰਜ ਹੀ ਉਹ ਦਰਿਆ 'ਚ ਵਹਿ ਗਈਆਂ। ਸਰ, ਉਸ ਮੇਰੇ ਵੀਰ ਦੀ ਭੈਣ, ਮਾਂ, ਬੱਚੇ ਸਰ ਮੇਰੇ ਕੋਲੋਂ, ਲਾਲਜੀਤ ਕੋਲੋਂ, ਈਟੀਓ ਸਾਹਿਬ ਨਾਲ ਸੀਗੇ ਸਰ, ਸਾਡੇ ਕੋਲੋਂ ਰੋਂਦੇ ਨਾ ਦੇਖੇ ਗਏ ਜੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਜਿੰਨੇ ਮਰਜ਼ੀ allegation, counter allegation ਲਾ ਲਈਏ, ਪਰ ਐਂਡ ਦੇ ਵਿੱਚ ਸੋਲੂਸ਼ਨ ਇੱਕੋ ਹੀ ਹੋਣਾ ਚਾਹੀਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ 117 ਦੇ ਜ਼ਰੀਏ ਇਕੱਠਾ ਹੈ ਤੇ ਉਹਨਾਂ ਨਾਲ ਜਾ ਕੇ ਮੱਥਾ ਲਾਈਏ।
Thank you.
ਸੋ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।
Thank you.